ਸਵਾਗਤ ਆ ਕਿਸਾਨ ਵੀਰੋ ਤੁਹਾਡਾ Ekamnoor Dairy farm ਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਇੱਕ ਪਹਿਲਾ ਸੂਆ ਸੂੰਦੀ ਵਹਿੜ ਲੈ ਕੇ ਆਏ ਆ। ਏਰੀਆ ਦੀ ਗੱਲ ਕਰੀਏ ਤਾਂ ਏਰੀਆ ਪਿੰਡ ਜਿਉਣ ਵਾਲਾ, ਜ਼ਿਲ੍ਹਾ ਜਿਹੜਾ ਇਹਨੂੰ ਫਰੀਦਕੋਟ ਪੈ ਜਾਂਦਾ। ਨਾਲ ਲੱਗਦੇ ਪਿੰਡ ਜਿਵੇਂ ਘਣੀਏ ਵਾਲਾ, ਔਲਖ, ਬੱਗਿਆਣਾ, ਭਲੂਰ, ਇੱਕ ਪਾਸੇ ਲੰਡੇ। ਤੇ ਸੂਣ ਦੇ ਵਿੱਚ ਜਿਹੜਾ ਸਮਾਂ ਹੈ ਗਾਂ ਦਾ, ਲਗਭਗ ਤਿੰਨ ਤੋਂ ਚਾਰ ਦਿਨ ਦਾ ਸਮਾਂ ਬਾਕੀ ਹੈ। ਪਹਿਲਾਂ ਵੀ ਆਪਾਂ ਇਹਦੀ ਵੀਡੀਓ ਬਣਾ ਕੇ ਪਾਈ ਸੀ ਗਾਂ ਦੀ, ਤੇ ਉਹ ਕਿਸੇ ਕਾਰਨ ਕਰਕੇ, ਤਕਨੀਕੀ ਖਰਾਬੀ ਕਰਕੇ ਆਪਾਂ ਨੂੰ ਡਿਲੀਟ ਕਰਨੀ ਪੈ ਗਈ। ਇਹ ਦੁਬਾਰੇ ਆਪਾਂ ਗਾਂ ਦੀ ਵੀਡੀਓ ਬਣਾਈ ਹੈ। ਤੇ ਬਾਈ ਦਾ ਕੰਮ ਆ ਜਿਹੜਾ ਉਹ ਘਰੇਲੂ ਪਰਿਵਾਰ ਕੋਲੇ ਆ, ਇਹ ਵਪਾਰ ਦਾ ਕੰਮ ਮਾੜਾ ਮੋਟਾ ਬਾਈ ਕਰਦਾ, ਬਾਹਲਾ ਨਹੀਂ। ਕਿਉਂ ਪਹਿਲਾਂ ਵੀ ਆਪਾਂ ਵੀਡੀਓ ਜਿਹੜੀਆਂ ਅਪਲੋਡ ਕੀਤੀਆਂ ਚੈਨਲ ਤੇ। ਤੇ ਜੇ ਸੁਭਾਅ ਦੀ ਗੱਲ ਕਰੀਏ ਤੇ ਗਾਂ ਦਾ ਸੁਭਾਅ ਜਿਹੜਾ ਠੰਡਾ, ਠੰਡੀ ਸੀਲ ਹੈ ਪੂਰੀ, ਐ ਨਹੀਂ ਵੀ ਛੜਾਂ ਵਾਲੀ ਹੈ ਜਾਂ ਗਰਮ ਹੈ, ਠੰਡੇ ਸੁਭਾਅ ਦੀ ਹੋਊਗੀ। ਘਰੇ ਰੱਖਣ ਵਾਸਤੇ ਬਹੁਤ ਵਧੀਆ ਵਹਿੜ ਆ, ਬਾਕੀ ਨਵਾਂ ਹਾਣ ਆ। ਤੇ ਜੇ ਰੇਟ ਦੀ ਗੱਲ ਕਰੀਏ ਤਾਂ ਰੇਟ ਬਾਈ ਨੇ ਇਹਦਾ ਜਿਹੜਾ ਉਹ ਸੱਠ ਹਜ਼ਾਰ ਰੁਪਈਆ ਰੱਖਿਆ, ਜਿਹਦੇ ਵਿੱਚੋਂ ਮੌਕੇ ਤੇ ਕੋਈ ਮਾੜਾ ਮੋਟਾ ਮਾਣ ਤਾਣ ਕੀਤਾ ਜਾਊਗਾ। ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਜੇ। ਵੀਡੀਓ ਵੇਖਣ ਲਈ ਧੰਨਵਾਦ।